ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। ਪਟਿਆਲਾ ਕਾਰਪੋਰੇਸ਼ਨ ਇਲੈਕਸ਼ਨ ਦਾ ਜਿਹੜਾ ਜ਼ੋਰ ਹੈ ਉਹ ਪੂਰੇ ਪੀਕ ਤੇ ਪਹੁੰਚਿਆ ਹੋਇਆ ਹੈ। ਇਸ ਟਾਈਮ ਵੋਟਰ ਜਿਹੜੇ ਹੈਗੇ ਆ ਵੱਧ ਚੜ੍ਹ ਕੇ ਆਪਣੇ ਆਪਣੇ ਵਾਰਡਾਂ ਦੇ ਵਿੱਚ ਵੋਟ ਪਾਉਣ ਵਾਸਤੇ ਆ ਰਹੇ ਨੇ। ਅਸੀਂ ਪਟਿਆਲਾ ਦੇ ਵਾਰਡ ਨੰਬਰ 58 'ਚ ਖੜ੍ਹੇ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਗੁਰਜੀਤ ਸਿੰਘ ਸਾਹਨੀ ਤੇ ਕਾਂਗਰਸ ਤੋਂ ਜਿਹੜੇ ਕੈਂਡੀਡੇਟ ਹੈਗੇ ਆ ਗੋਪਾਲ ਸਿੰਗਲਾ ਜੀ ਤੇ ਬੀਜੇਪੀ ਤੋਂ ਜਿਹੜੇ ਹੈਗੇ ਆ ਉਹਨਾਂ ਦਾ ਉਹ ਤਿੰਨ ਕੈਂਡੀਡੇਟ ਜਿਹੜੇ ਹੈਗੇ ਆ ਇਸ ਵਾਰਡ 'ਚੋਂ ਪਾਰਟੀਸਪੇਟ ਕਰ ਰਹੇ ਆ। ਫਿਲਹਾਲ ਹਲੇ ਉਰੇ ਜਿਹੜੀਆਂ ਵੋਟਾਂ ਹੈਗੀਆਂ ਬੜੇ ਪੀਸਫੁਲੀ ਤਰੀਕੇ ਨਾਲ ਪਾਈਆਂ ਜਾ ਰਹੀਆਂ ਨੇ। ਜੇ ਆਪਾਂ ਗੱਲ ਬਾਕੀ ਸ਼ਹਿਰ ਦੀ ਕਰੀਏ, ਵਾਰਡ ਨੰਬਰ 40 ਜਿੱਥੇ ਬੀਜੇਪੀ ਦੇ ਕੈਂਡੀਡੇਟ ਅਨੁਜ ਖੋਸਲਾ ਤੇ ਆਮ ਆਦਮੀ ਪਾਰਟੀ ਦੇ ਮਨੂ ਜਿਹੜੇ ਹੈਗੇ ਆ ਕੈਂਡੀਡੇਟ ਖੜ੍ਹੇ ਹੈ 40 ਨੰਬਰ ਵਾਰਡ ਦੇ ਵਿੱਚ। ਉੱਥੇ ਬੀਜੇਪੀ ਮਹਿਲਾ ਮੋਰਚਾ ਦੀ ਜਿਹੜੀ ਪ੍ਰਧਾਨ ਹੈ ਉਹਨਾਂ ਨੇ ਐਲੀਗੇਸ਼ਨ ਲਗਾਇਆ ਹੈ ਕਿ ਐਮਐਲਏ ਬਾਹਰੋਂ ਆ ਕੇ ਉਹ ਵੋਟਰਸ ਨੂੰ ਇਨਫਲੂਐਂਸ ਕਰ ਰਹੇ ਹੈ। ਬੀਜੇਪੀ ਮਹਿਲਾ ਮੋਰਚਾ ਦੀ ਜਿਹੜੀ ਪ੍ਰਧਾਨ ਜੈਂਦਰ ਹੈ, ਉਹਨਾਂ ਨੇ ਵੀਡੀਓ ਦੇ ਵਿੱਚ ਉਹਨਾਂ ਨੂੰ ਕੈਪਚਰ ਕਰਕੇ ਨਾਲ ਲਾਈਵ ਦਿਖਾਇਆ ਕਿ ਆਹ ਐਮਐਲਏ ਜਿਹੜੇ ਹੈਗੇ ਹੈ ਉਹ ਵਾਰਡ ਦੇ ਵਿੱਚ ਆ ਕੇ ਵੋਟਰਸ ਨੂੰ ਇਨਫਲੂਐਂਸ ਕਰ ਰਹੇ ਹੈ, ਜਦਕਿ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਆਊਟਸਾਈਡ ਤੋਂ ਕੋਈ ਵੀ ਆ ਕੇ ਨਹੀਂ ਰਹਿ ਸਕਦਾ, ਨਹੀਂ ਖੜ੍ਹ ਸਕਦਾ, ਨਹੀਂ ਬੈਠ ਸਕਦਾ। ਤੇ ਜਦਕਿ ਉਹਨਾਂ ਦੇ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਉਹ ਐਮਐਲਏ ਸਾਹਿਬਾਨ ਉੱਥੇ ਹੀ ਬੈਠੇ ਰਹੇ, ਉੱਥੋਂ ਨਹੀਂ ਹਿੱਲੇ। ਦੂਜੀ ਗੱਲ ਕਰੀਏ ਵਾਰਡ ਨੰਬਰ 36 ਦੀ, ਜਿੱਥੇ ਬੀਜੇਪੀ ਦੇ ਕੈਂਡੀਡੇਟ ਜਿਹੜੇ ਸੁਸ਼ੀਲ ਨਈਅਰ ਜਿਹੜੇ ਹੈਗੇ ਆ, ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਹੈ, ਕਿਉਂਕਿ ਉਹਨਾਂ ਨੇ ਆਪਣੇ ਉੱਪਰ ਤੇਲ ਪਾ ਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ। ਉਹਨਾਂ ਦਾ ਕਹਿਣਾ ਹੈ ਕਿ ਜਿਹੜਾ ਜਾਲੀ ਵੋਟਾਂ ਪੈ ਰਹੀਆਂ ਔਰ ਪ੍ਰਸ਼ਾਸਨ ਇਹਦੇ 'ਚ ਕੁਛ ਨਹੀਂ ਕਰ ਰਿਹਾ ਔਰ ਪੀਸਫੁਲੀ VOTING ਨੂੰ ਪ੍ਰੋਸੈਸ ਨੂੰ ਜਿਹੜਾ ਹੈਗਾ ਡਿਸਟਰਬ ਕੀਤਾ ਜਾ ਰਿਹਾ ਹੈ। ਉਹਨੂੰ ਦੇਖਦੇ ਹੋਏ ਸੁਸ਼ੀਲ ਨਈਅਰ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਗਈ ਔਰ ਉਹਨਾਂ ਦਾ ਕਹਿਣਾ ਹੈ ਕਿ ਮੈਂ ਇਹ ਜਿਹੜਾ ਕਦਮ ਚੁੱਕ ਰਿਹਾ ਸੀਗਾ ਇਸ ਪ੍ਰਕਿਰਿਆ ਨੂੰ ਦੇਖਦੇ ਹੋਏ ਚੁੱਕਿਆ ਸੀਗਾ। ਜੇ ਦੂਜੇ ਪਾਸੇ ਗੱਲ ਕਰੀਏ ਵਾਰਡ ਨੰਬਰ 46 ਦੀ, ਉੱਥੇ ਕਾਂਗਰਸ ਦੇ ਕੈਂਡੀਡੇਟ ਯੋਗਿੰਦਰ ਯੋਗੀ, ਉਹਨਾਂ ਨਾਲ ਮਾਰਕੁੱਟ ਦੀ ਘਟਨਾ ਜਿਹੜੀ ਹੈਗੀ ਹੈ ਉਹ ਸਾਹਮਣੇ ਆਈ ਹੈ ਤੇ ਪਤਾ ਲੱਗਿਆ ਕਿ ਕੁਝ ਲੜਕੇ ਬਾਹਰੋਂ ਆਏ ਤੇ ਕਾਂਗਰਸ ਕੈਂਡੀਡੇਟ ਜਿਹੜਾ ਯੋਗਿੰਦਰ ਯੋਗੀ ਹੈ, ਸੀਨੀਅਰ ਡਿਪਟੀ ਮੇਅਰ ਰਹੇ ਨੇ ਪਿਛਲੀ ਕਾਰਪੋਰੇਸ਼ਨ ਦੇ ਟਾਈਮ ਤੇ, ਉਹਨਾਂ ਨਾਲ ਕੁੱਟਮਾਰ ਦੀ ਜਿਹੜੀ ਘਟਨਾ ਹੈਗੀ ਹੈ ਉਹ ਸਾਹਮਣੇ ਆਈ ਹੈ। ਫਿਲਹਾਲ ਤੁਸੀਂ ਦੇਖ ਰਹੇ ਹੋ ਵਾਰਡ ਨੰਬਰ 58 ਦੇ ਵਿੱਚ ਲੋਕ ਜਿਹੜੇ ਹੈਗੇ ਆ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ ਤੇ ਵੋਟਾਂ ਪਾਉਣ ਵਾਸਤੇ ਲੋਕ ਨਿਕਲ ਰਹੇ ਨੇ। ਲੇਡੀਜ਼ ਆਈਆਂ, ਬਜ਼ੁਰਗ ਆ ਰਹੇ ਨੇ, ਜੈਂਟਸ, ਯੰਗਸਟਰਸ ਵੀ ਜਿਹੜੇ ਹੈਗੇ ਆ ਵੱਧ ਚੜ੍ਹ ਕੇ ਉਰੇ ਵੋਟਾਂ ਪਾਉਣ ਵਾਸਤੇ ਆ ਰਹੇ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਜੇ ਇੱਥੋਂ ਦੇ ਉਮੀਦਵਾਰ ਜਿਹੜੇ ਹੈਗੇ ਆ ਆਮ ਆਦਮੀ ਦੇ ਜਾਂ ਕਾਂਗਰਸ ਦੇ ਜਾਂ ਬੀਜੇਪੀ ਦੇ ਅਗਰ ਸੰਪਰਕ 'ਚ ਆਉਂਦੇ ਨੇ ਤਾਂ ਅਸੀਂ ਉਹਨਾਂ ਨਾਲ ਗੱਲ ਕਰਨ ਦੀ ਵੀ ਕੋਸ਼ਿਸ਼ ਕਰਦੇ ਹਾਂ। ਫਿਲਹਾਲ ਲੋਕ ਜਿਹੜੇ ਹੈਗੇ ਹੈ ਬਾਹਰ ਲੰਬੀ ਕਤਾਰ ਲੱਗੀ ਹੋਈ ਹੈ, ਵੋਟ ਪਾਉਣ ਵਾਸਤੇ ਆ ਰਹੇ ਨੇ ਤੇ ਦਿਖਾਉਣਾ ਚਾਹਾਂਗੇ ਤੁਹਾਨੂੰ ਕਿ ਛੁੱਟਪੁੱਟ ਛੁੱਟਪੁੱਟ ਘਟਨਾਵਾਂ ਤੋਂ ਇਲਾਵਾ ਬਾਕੀ ਦਿਨ ਦੇ ਵਿੱਚ ਕਿਤੇ ਵੀ ਕੋਈ ਅਗਰ ਘਟਨਾ ਹੁੰਦੀ ਹੈ ਉਹ ਅਸੀਂ ਤੁਹਾਨੂੰ Punjab Tak ਦੇ ਉੱਤੇ ਟਾਈਮ ਟੂ ਟਾਈਮ ਦਿਖਾਈ ਜਾਵਾਂਗੇ। ਵਾਰਡ ਨੰਬਰ 58 ਤੋਂ Punjab Tak ਦੇ ਲਈ ਮਨੀਸ਼ ਕੌਸ਼ਲ।